ਤਕਰੀਬਨ 10:45 ਵਜੇ ਦੇ ਨੇੜੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇੱਕ ਸ਼ੀਅਰ ਫਲੇਮਸ ਜਿਹੜਾ ਹੈ, ਇੱਕ ਬਲਾਸਟ ਤੋਂ ਬਾਅਦ ਕੁਝ ਫਾਇਰ ਤੇ ਆਪਣਾ ਕੁਝ ਆਪਣਾ ਉਹਦੀਆਂ ਲਾਟਾਂ ਜਿਹੜੀਆਂ ਹੈ ਦੇਖੀਆਂ ਗਈਆਂ ਨੇ। ਜਦੋਂ ਅਸੀਂ ਜਾ ਕੇ ਦੇਖਦੇ ਹਾਂ ਤੇ ਇੱਕ ਐਕਸੀਡੈਂਟਲ ਜਿਹੜਾ ਇਨਸੀਡੈਂਟ ਹੈ ਉਹਨੇ ਟੇਕਨ ਪਲੇਸ ਤੇ ਤਕਰੀਬਨ ਪੰਜ ਕੁ ਜਾਣੇ ਜਿਹੜੇ ਉਸੇ ਹੀ ਸੈਕਸ਼ਨ ਦੇ ਵਿੱਚ ਵਰਕਰ ਹੈਗੇ ਨੇ, ਉਹ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਮੂਵ ਕਰਾਇਆ ਗਿਆ। ਤੇ ਕੁਝ ਜ਼ਿਆਦਾ ਜ਼ਖਮੀ ਸੀਗੇ, ਜਿਨ੍ਹਾਂ ਦਾ ਨਾਮ ਹੈ ਕੁਨਾਲ ਜੈਨ, ਉਹ ਉਸ ਸੈਕਸ਼ਨ ਦੇ, ਬੋਇਲਰ ਸੈਕਸ਼ਨ ਦੇ ਹੈੱਡ ਵੀ ਸਨ ਤੇ ਉਹਨਾਂ ਨੂੰ ਡੀਐਮਸੀ ਲਿਜਾਇਆ ਗਿਆ ਤੇ ਅੱਜ ਮਾਰਨਿੰਗ ਕਨਫਰਮ ਹੋਇਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੇ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਜੀ ਬੜਾ ਮੰਦਭਾਗਾ ਹੈ ਤੇ ਅਸੀਂ ਪੂਰੀ ਇਹਦੇ ਵਿੱਚ ਪਰਿਵਾਰ ਦੇ ਨਾਲ ਇਹਨਾਂ ਦੇ ਤੇ ਇਹਨਾਂ ਦੇ ਜਿਹੜੇ ਆਪਣਾ ਇਫੈਕਟਡ ਮੈਂਬਰਸ ਹੈਗੇ ਨੇ, ਉਹਨਾਂ ਦੇ ਨਾਲ ਸਾਡੀ ਸਿੰਪਥੀ ਹੈ। ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਤੇ ਜੀ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਹੈਗੀ ਹੈ, ਉਹ ਰਾਤ ਦੀ ਹੀ ਇਨੀਸ਼ੀਏਟ ਕੀਤੀ ਹੋਈ ਹੈ। ਸੋ ਤਕਰੀਬਨ 10:45 ਵਜੇ ਦੇ ਨੇੜੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇੱਕ ਸ਼ੀਅਰ ਫਲੇਮਸ ਜਿਹੜਾ ਹੈ, ਇੱਕ ਬਲਾਸਟ ਤੋਂ ਬਾਅਦ ਕੁਝ ਫਾਇਰ ਤੇ ਆਪਣਾ ਕੁਝ ਆਪਣਾ ਉਹਦੀਆਂ ਲਾਟਾਂ ਜਿਹੜੀਆਂ ਹੈ ਦੇਖੀਆਂ ਗਈਆਂ ਨੇ। ਤੇ ਇਮੀਡੀਏਟਲੀ ਮੌਕੇ ਤੇ ਪਹੁੰਚਦੇ ਹੋਏ ਸਾਡੀ ਟੀਮ, ਸਾਡੀ ਚੌਂਕੀ ਇੰਚਾਰਜ ਆਪਣਾ ਰਘੁਨਾਥ, ਅਸ਼ਵਨੀ ਕੁਮਾਰ ਜੀ ਤੇ ਮੈਂ ਮੌਕੇ ਤੇ ਜਦੋਂ ਅਸੀਂ ਜਾ ਕੇ ਦੇਖਦੇ ਹਾਂ ਤੇ ਇੱਕ ਐਕਸੀਡੈਂਟਲ ਜਿਹੜਾ ਇਨਸੀਡੈਂਟ ਹੈ ਉਹਨੇ ਟੇਕਨ ਪਲੇਸ ਤੇ ਤਕਰੀਬਨ ਪੰਜ ਕੁ ਜਾਣੇ ਜਿਹੜੇ ਉਸੇ ਹੀ ਸੈਕਸ਼ਨ ਦੇ ਵਿੱਚ ਵਰਕਰ ਹੈਗੇ ਨੇ, ਉਹ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਮੂਵ ਕਰਾਇਆ ਗਿਆ ਟੂ the respective hospitals. ਤੇ ਇੱਕ ਉਹਦੇ ਵਿੱਚੋਂ ਜਿਹੜੇ ਕੁਝ ਜ਼ਿਆਦਾ ਜ਼ਖਮੀ ਸੀਗੇ, ਜਿਨ੍ਹਾਂ ਦਾ ਨਾਮ ਹੈ ਕੁਨਾਲ ਜੈਨ, ਉਹ ਉਸ ਸੈਕਸ਼ਨ ਦੇ, ਬੋਇਲਰ ਸੈਕਸ਼ਨ ਦੇ ਹੈੱਡ ਵੀ ਸਨ ਤੇ ਉਹਨਾਂ ਨੂੰ ਡੀਐਮਸੀ ਲਿਜਾਇਆ ਗਿਆ ਤੇ ਅੱਜ ਮਾਰਨਿੰਗ ਕਨਫਰਮ ਹੋਇਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੇ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਜੀ ਬੜਾ ਮੰਦਭਾਗਾ ਹੈ ਤੇ ਅਸੀਂ ਪੂਰੀ ਇਹਦੇ ਵਿੱਚ ਪਰਿਵਾਰ ਦੇ ਨਾਲ ਇਹਨਾਂ ਦੇ ਤੇ ਇਹਨਾਂ ਦੇ ਜਿਹੜੇ ਆਪਣਾ ਇਫੈਕਟਡ ਮੈਂਬਰਸ ਹੈਗੇ ਨੇ, ਉਹਨਾਂ ਦੇ ਨਾਲ ਸਾਡੀ ਸਿੰਪਥੀ ਹੈ। ਤੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਇੰਜਰਡ ਹੈਗੇ ਨੇ, ਉਹ ਜ਼ੇਰੇ ਇਲਾਜ ਨੇ, ਉਹਨਾਂ ਦੀ ਵੀ ਪੂਰੀ ਮਦਦ ਕੀਤੀ ਜਾ ਰਹੀ ਹੈ। ਸਾਡੇ ਇੱਥੇ ਨੇੜੇ ਹੈ ਰਘੁਨਾਥ ਹਸਪੀਟਲ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜੀ। ਤੇ ਬਾਕੀ ਜੋ ਵੀ ਇਹਨਾਂ ਦੀ ਐਗਜ਼ੈਕਟ ਸਟੇਟਸ ਰਿਪੋਰਟ ਹੈ, ਅਸੀਂ ਕਾਲ ਔਨ ਕੀਤੀ ਹੈ ਵੇਰਕਾ ਮਿਲਕ ਪਲਾਂਟ ਤੋਂ, ਕਿ ਜੋ ਇਹ ਮਸ਼ੀਨਰੀ ਹੈ ਜਾਂ ਉਹਦੀ ਫੰਕਸ਼ਨੈਲਿਟੀ ਹੈ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡਿਫਾਰਮਿਟੀ ਨਾ ਹੋਵੇ, ਉਸ ਚੀਜ਼ 'ਤੇ ਕਨਫਰਮੇਸ਼ਨਸ ਚੱਲ ਰਹੀ ਹੈ। ਬਾਕੀ ਜੋ ਅੱਗੇ ਆਏਗਾ ਜੀ, ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ 'ਚ ਇਹ ਵੀ ਆਇਆ ਕਿ ਇਹ ਜਿਹੜਾ ਵਿਅਕਤੀ ਹੈ ਜਿਹਦੀ ਡੈਥ ਹੋਈ ਹੈ, ਉਹ ਛੁੱਟੀ 'ਤੇ ਸੀਗਾ, ਉਸ ਨੂੰ ਕੰਪਲਸਰੀ ਬੁਲਾਇਆ ਗਿਆ ਸਪੈਸ਼ਲ।
ਉਹ ਜੀ ਸਬਜੈਕਟਿਵ ਟੂ ਵੈਰੀਫਿਕੇਸ਼ਨ ਹੈ, ਕਿਉਂਕਿ ਇਸ ਤਰ੍ਹਾਂ ਹੁੰਦਾ ਜੀ ਕਿ ਜੇ ਕੋਈ ਛੁੱਟੀ 'ਤੇ ਹੈ, ਨਹੀਂ ਹੈ, ਹਰੇਕ ਦੇ ਕੋਲ ਨਾ ਇੱਕ ਮੈਟਰ ਆਫ ਕੰਸੈਂਟ ਹੁੰਦਾ ਹੈ ਕਿ ਜੀ ਜਿੱਦਾਂ ਹੁਣ ਅਸੀਂ ਵੀ ਵਰਕ ਕਰਦੇ ਹਾਂ ਅਤੇ ਸਾਨੂੰ ਕੋਈ ਐਮਰਜੈਂਸੀ ਜੇ ਕੋਈ ਕਾਲ ਔਨ ਆ ਜਾਵੇ ਤਾਂ we can not say to no to the work.
ਜੀ ਜੀ।
So ਸਾਡੇ ਕੋਲ ਇਹ ਇੱਕ ਐਂਗਲ ਐਮਬਿਟ ਹੁੰਦਾ ਹੈ ਕਿ ਵੀ ਅਸੀਂ ਆਪਣੇ ਸੀਨੀਅਰਸ ਦੇ ਨਾਲ ਗੱਲ ਕਰਕੇ ਜਾਂ ਉੱਥੇ ਪ੍ਰੋਪਰ ਕੋਈ ਸਬਸਟੀਟਿਊਟ ਡਿਪਲੋਇਮੈਂਟ ਕਰਾ ਸਕਦੇ ਹਾਂ। ਸੋ ਜੇ ਉਹ ਛੁੱਟੀ 'ਤੇ ਸੀਗੇ, ਨਹੀਂ ਸੀਗੇ, ਉਹਦੇ ਬਾਰੇ ਮੈਂ ਨਹੀਂ ਹਜੇ ਕਮੈਂਟ ਕਰ ਪਾਵਾਂਗਾ ਕਿਉਂਕਿ ਉਹ ਸਬਜੈਕਟਿਵ ਟੂ ਵੈਰੀਫਿਕੇਸ਼ਨ ਹੈ। ਪਰ ਇਫ ਉਹ ਸੀਗੇ ਵੀ ਤੇ ਉਹਨਾਂ ਦੇ ਕੋਲ ਮੌਕੇ ਦੇ ਉੱਤੇ ਇੰਸੀਡੈਂਟਲ ਰਿਸਪੋਂਸ ਇਸ ਹੋ ਸਕਦਾ ਸੀਗਾ ਕਿ ਜੀ ਮੇਰਾ ਇਹ ਰੀਜ਼ਨ ਹੈਗਾ ਕਿ ਮੈਂ ਨਹੀਂ ਆਉਣਾ। ਅਤੇ ਜੇ ਉਹ ਆ ਹੀ ਗਏ ਆ, because he was what I have told ਕਿ ਉਹ ਬੜੇ ਕਮਿਟਡ ਸੀਗੇ ਆਪਣੇ ਜੋਬ ਲਈ, ਸਭ ਤੋਂ ਜ਼ਿਆਦਾ ਇੰਟੈਲੀਜੈਂਟ ਅਤੇ ਸਭ ਤੋਂ ਜ਼ਿਆਦਾ ਉਹ ਐਕਸਪੀਰੀਅੰਸਡ ਇੱਥੇ ਦੇ ਪਲਾਂਟ ਦੇ ਮੰਨੇ ਗਏ ਹੈ, ਅਤੇ ਇੱਕ ਉਹਨਾਂ ਦਾ ਇੱਕ ਅੱਛਾ ਸਰਵਿਸ ਕੰਡਕਟ ਹੈਗਾ ਹੈ ਕਿ ਵੀ ਉਹ ਜੇ ਅੱਧੀ ਰਾਤ ਨੂੰ ਵੀ ਉਹਨਾਂ ਦੀ ਲੋੜ ਪਈ ਤਾਂ ਉਹ ਮੌਕੇ 'ਤੇ ਪਹੁੰਚੇ। ਪਰ this is merely incidental and accidental perspective ਹੈ ਕਿ ਵੀ ਇਹ ਭਾਣਾ ਵਰਤ ਗਿਆ ਅਤੇ ਜਿਹਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਕਿ ਖੇਦ ਹੈ ਕਿ ਨਹੀਂ ਹੋਣਾ ਚਾਹੀਦਾ ਸੀ।
ਸਰ, ਪੰਜ ਬੰਦੇ ਦੇ ਤੁਸੀਂ ਬਿਆਨ ਜੇ ਅਗਰ ਲੈ ਲੈਂਦੇ ਤੇ ਤੁਹਾਨੂੰ ਬਿਆਨ ਤੋਂ ਕੀ ਪ੍ਰਾਥਮਿਕ ਉਹ ਲੱਗ ਰਿਹਾ ਕਿ ਉਹਨਾਂ ਨੇ ਕਿਸ ਤਰ੍ਹਾਂ ਕੀ ਕਾਰਨ ਹੋ ਸਕਦੇ ਨੇ?
ਇਸ ਤਰ੍ਹਾਂ ਹੈ ਜੀ, ਹਜੇ ਜੇਰੇ ਇਲਾਜ ਨੇ ਉਹ, ਠੀਕ ਹੈ। ਜਿਸ ਤਰ੍ਹਾਂ ਹੀ ਡਾਕਟਰਸ ਵੱਲੋਂ ਸਾਨੂੰ ਅਲਾਉ ਕੀਤਾ ਜਾਏਗਾ ਕਿ ਅਸੀਂ ਉਹਨਾਂ ਦੇ ਸਟੇਟਮੈਂਟਸ ਲੈ ਸਕੀਏ, ਉਹ on record as per procedure, as per law ਅਸੀਂ ਉਹਨਾਂ ਦੇ ਸਟੇਟਮੈਂਟਸ ਲਵਾਂਗੇ ਅਤੇ ਜੋ ਵੀ ਹੋਏਗਾ ਅਸੀਂ ਆਪਣਾ ਇੰਪਾਰਸ਼ੀਅਲ ਜਿਹੜੀ ਹੈਗੀ ਇਨਕੁਆਇਰੀ ਜਿਹੜੀ ਹੈ ਸਿੱਟੇ 'ਤੇ ਪਹੁੰਚਾਂਗੇ ਜੀ।
ਸਰ, ਜਿਹਨਾਂ ਦੀ ਡੈਥ ਹੋਈ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਮਿਲੇ ਤੁਸੀਂ?
ਹਾਂਜੀ, ਮੈਂ ਮਿਲਿਆ ਜੀ, ਮੈਂ ਹੁਣੀ ਇੰਸੀਡੈਂਟਲੀ ਇੱਥੇ ਮੈਨੂੰ ਸਾਰੇ ਮੁਲਾਕਾਤ ਉਹਨਾਂ ਨਾਲ ਹੋਈ ਹੈਗੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਤਾਂ ਜੀ ਤੁਹਾਨੂੰ ਪਤਾ ਇਹੋ ਜਿਹੇ ਮੌਕੇ ਦੇ ਉੱਤੇ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਘੱਟ ਤੋਂ ਘੱਟ ਬੋਦਰ ਕੀਤਾ ਜਾਵੇ, ਪਰ ਉਹਨਾਂ ਦੇ ਕੁਝ ਕੰਸਰਨਸ ਵੀ ਹੁੰਦੇ ਨੇ। ਜਿਸ ਤਰ੍ਹਾਂ ਹੁਣ ਉਹਨਾਂ ਦੇ ਦੋ ਬੱਚੇ ਨੇ ਦੱਸਿਆ ਜਾ ਰਿਹਾ, ਇੱਕ ਬੇਟੀ ਹੈ 16 ਸਾਲ ਦੀ, ਇੱਕ ਬੇਟਾ ਹੈ 14 ਸਾਲ ਦਾ, ਇੱਕ ਉਹਨਾਂ ਦੀ ਵਾਈਫ ਹੈ ਜੋ ਕਿ ਆਲਰੇਡੀ ਬਹੁਤ ਹੀ ਆਪਣਾ ਕੌਨਫੀਡੈਂਟਲੀ ਔਰ ਬਹੁਤ ਹੀ ਤਹਿ ਦਿਲੋਂ ਇੱਥੇ ਸੇਵਾ ਨਿਭਾ ਰਹੇ ਆ, ਵੇਰਕਾ ਪਲਾਂਟ ਦੇ ਵਿੱਚ ਹੀ ਉਹ ਜੋਬ ਕਰ ਰਹੇ ਨੇ। ਸੋ ਉਹਨਾਂ ਨਾਲ ਹੁਣ ਥੋੜ੍ਹਾ ਰੂਬਰੂ ਹੋਏ ਆ ਜੀ, ਉਹ ਜੋ ਵੀ ਉਹਨਾਂ ਦੇ ਰਿਕੁਆਇਰਮੈਂਟਸ ਹੈ, ਕੁਛ ਹੈ, ਜੋ ਮੈਕਸੀਮਮ ਹੋ ਸਕਦਾ ਆਪਾਂ ਉਹਨਾਂ ਦੇ ਨਾਲ ਹੈ ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜੋ ਵੀ ਹੈ ਉਹਨਾਂ ਦਾ ਪੱਖ ਪੂਰਿਆ ਜਾਵੇ ਜੀ।
ਠੀਕ।
Thank you, thank you.
Thank you ਜੀ।